ਮੋਬਾਈਲਾਂ ਦੇ ਸਮਾਨ ਤੇ, ਮੋਬਾਈਲਾਂ ਦੀ ਸੈੱਸਰੀ ਤੇ ਵੀਰ 50% ਡਿਸਕਾਊਂਟ ਲਾਇਆ ਕਰਨਗੇ। ਤੇ
ਵਧੀਆ ਮਾਰਕੀਟ ਨਾਲੋਂ ਜਾਇਜ਼ ਰੇਟ ਆ, ਕੰਮ ਦੀ ਪੂਰੀ ਤਸੱਲੀ ਆ ਜੀ।
ਕੰਮ ਦੀ ਤਸੱਲੀ ਆ,
ਤੇ ਵੀਰ ਦਾ ਸੁਭਾਅ ਇੰਨਾ ਵਧੀਆ ਜਿੰਨਾ ਤੁਸੀਂ ਕਹਿ ਦੋ।
ਠੀਕ, ਹਾਂ।
ਦੇ ਡਿਸਕਾਊਂਟ ਕਰਿਆ ਕਰਾਂਗੇ। ਹਾਂਜੀ ਵੀਰੇ, 50% ਵੀਰੇ।
50%। ਸੋ ਪੈਸੇ ਪੂਸੇ ਮਤਲਬ
ਹਾਂ, ਮਨੀ ਟ੍ਰਾਂਸਫਰ ਇੱਥੇ ਹੀ ਹੁੰਦਾ ਵੀਰੇ ਕੋਲੋਂ ਹੀ ਸਾਰਾ।
ਠੀਕ ਆ।
ਵਧੀਆ ਵਧੀਆ ਸਿਸਟਮ ਆ ਵੀਰੇ ਦਾ, ਵਧੀਆ ਲੱਗਿਆ ਵੀਰੇ ਆਪਾਂ ਨੂੰ।
ਤਰ੍ਹਾਂ ਤੁਸੀਂ ਇੱਥੋਂ ਹੀ ਖਰੀਦਦੇ ਹੋ?
ਇੱਥੇ ਖੜੇ ਲੱਗਾ।
ਕਦੇ ਕਿਸੇ ਕੋਈ ਚੀਜ਼ ਦੀ ਦਿੱਕਤ ਤਾਂ ਨਹੀਂ ਆਈ ਜੀ?
नहीं दिक्कत है।
ਠੀਕ ਆ। ਰੇਟ ਰੂਟ ਕਿਵੇਂ ਨੇ ਵੀਰ ਦੇ ਬਾਜ਼ਾਰ ਨਾਲੋਂ, ਆਮ ਮਾਰਕੀਟ ਨਾਲੋਂ?
हाँ, ठीक रेट लगाता है।
ਠੀਕ ਹੈ।
हाँ, ठीक है।
ਵੀ ਮਾਰਕੀਟ ਨਾਲੋਂ ਘੱਟ ਹੁੰਦਾ ਰੇਟ?
हाँ।
ਸੋ ਪਹਿਲਾਂ ਵੀ ਕੋਈ ਇੱਥੋਂ ਹੀ ਆਪਣੀ ਕਰਦੇ ਹੋ ਤੁਸੀਂ ਸ਼ਾਪਿੰਗ, ਕੋਈ ਵੀ ਕੰਮ?
ਹਾਂਜੀ, ਮੈਂ ਪਹਿਲਾਂ ਮੋਬਾਈਲ ਲਿੱਤਾ ਸੀ।
ਠੀਕ ਆ ਜੀ।
ਹਾਂਜੀ।
ਕਿਵੇਂ ਕੰਮ ਕਾਰ ਵੀਰ ਦਾ?
ਬਹੁਤ ਵਧੀਆ ਕੰਮ ਆ ਜੀ।
ਠੀਕ ਆ। ਵੀ ਜਦੋਂ ਵੀ ਕੋਈ ਕੰਮ ਹੁੰਦਾ ਤੁਸੀਂ ਇੱਥੋਂ ਹੀ ਕੰਮ ਕਰਵਾਉਂਦੇ ਹੋ?
ਹਾਂਜੀ।
ਠੀਕ ਹੈ ਜੀ। ਕੀ ਸ਼ਾਪਿੰਗ ਕੀਤੀ ਆ, ਕੀ ਖਰੀਦਿਆ ਵੀਰੇ ਕੋਲੋਂ?
जी, आईफोन लिया, सेकेंड हैंड लिया है 11 प्रो।
ਅੱਛਾ, ਜਿਹੜੇ ਸੈਕਿੰਡ ਹੈਂਡ ਫੋਨ ਵੀ ਮਿਲ ਜਾਂਦੇ ਨੇ ਵਧੀਆ ਆਈਫੋਨ?
ਪੂਰਾ ਵਧੀਆ ਜੀ, ਸਸਤੇ ਨਾਲ।
ਅੱਛਾ, ਆਹੀ ਬਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚਿਆ ਜੀ ਪਿੰਡ ਧਮੋਟ ਕਲਾਂ ਦੀਪ ਇੰਟਰਪ੍ਰਾਈਜ਼, ਮੋਬਾਈਲਾਂ ਦੀ ਦੁਕਾਨ ਆ ਤੇ ਮੋਬਾਈਲਾਂ ਨਾਲ ਸੰਬੰਧਿਤ ਇੱਥੋਂ ਹਰ ਚੀਜ਼ ਤੁਹਾਨੂੰ ਮਿਲ ਜਾਂਦੀ ਆ। ਸੋ ਵੀਰ ਨੇ ਫੋਨ ਤੇ ਗੱਲਬਾਤ ਕਰਦਿਆਂ ਦੱਸਿਆ ਵੀ ਇਹ ਹਰੇਕ ਐਤਵਾਰ ਨੂੰ ਮੋਬਾਈਲਾਂ ਦੇ ਸਮਾਨ ਤੇ, ਮੋਬਾਈਲਾਂ ਦੀ ਸੈੱਸਰੀ ਤੇ ਵੀਰ 50% ਡਿਸਕਾਊਂਟ ਲਾਇਆ ਕਰਨਗੇ। ਤੇ ਇਹਦੇ ਲਈ ਤੁਹਾਡੀ ਇੱਕ ਖੁਸ਼ੀ ਦੀ ਗੱਲ ਆ ਕਸਟਮਰਾਂ ਲਈ। ਤੇ ਉਹ ਆਪਾਂ ਹੁਣ ਸਾਰੀ ਗੱਲਬਾਤ ਕਰਾਂਗੇ ਵੀ ਕਿਹੜੀ ਕਿਹੜੀ ਚੀਜ਼ਾਂ ਤੇ ਵੀਰ 50% ਆਫ ਲਾਉਂਦਾ ਵਾ। ਤੇ ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲੋਕੇਸ਼ਨ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦੇ, ਪਿੰਡ ਧਮੋਟ ਕਲਾਂ, ਸਾਹਮਣੇ SBI bank ਦੇ ਬਿਲਕੁਲ ਨਾਲ ਮੇਨ ਰੋਡ ਤੇ ਆਪਾਂ ਦੀਪ ਇੰਟਰਪ੍ਰਾਈਜ਼। ਪਿਛਲੇ ਕਾਫੀ ਸਮੇਂ ਤੋਂ ਵੀਰ ਕੰਮਕਾਰ ਕਰਦਾ, ਮੋਬਾਈਲਾਂ ਦੀ ਰਿਪੇਅਰ ਵੀ ਕਰਦਾ, ਪੁਰਾਣੇ ਮੋਬਾਈਲ, ਨਵੇਂ ਮੋਬਾਈਲ, ਸੇਲ ਪਰਚੇਜ਼ ਦਾ ਕੰਮ ਵੀ ਹੈਗਾ ਵੀਰ ਦਾ, ਰਿਪੇਅਰ ਵੀ ਕਰਦਾ। ਤੇ ਹੋਰ ਆਪਾਂ ਸਾਰੀ ਜਾਣਕਾਰੀ ਲਵਾਂਗੇ। ਬੇਨਤੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੀ ਅੱਜ ਜਿਹੜੀ ਖਾਸ ਗੱਲਬਾਤ ਆ ਉਹ 50% ਆਫ ਤੇ ਆ। ਵੀਰ ਕਹਿੰਦਾ ਵੀ ਹਰੇਕ ਐਤਵਾਰ ਨੂੰ ਮੋਬਾਈਲਾਂ ਦੀ ਸੈੱਸਰੀ ਤੇ ਸਾਰੀ ਤੇ ਹੀ ਆਪਾਂ 50% ਆਫ ਲਾਇਆ ਕਰਾਂਗੇ। ਬਾਕੀ ਵੀਰ ਨਾਲ ਗੱਲਬਾਤ ਕਰਾਂਗੇ, ਸਾਰੀ ਵੀਡੀਓ 'ਚ ਲਾਸਟ ਤੱਕ ਬਣੇ ਰਹੋ। ਆਓ ਲੈ ਚੱਲਦੇ ਹਾਂ ਤੁਹਾਨੂੰ ਦੁਕਾਨ ਦੇ ਅੰਦਰ। ਲਓ ਜੀ, ਆਪਣੇ ਨਾਲ ਦੁਕਾਨ ਦੇ ਅੰਦਰ ਕਸਟਮਰ ਹਾਜ਼ਰ ਨੇ, ਗੱਲਬਾਤ ਕਰਦੇ ਵੀਰ ਨਾਲ ਵੀ ਕੀ ਇਹਨਾਂ ਨੇ ਸ਼ਾਪਿੰਗ ਕੀਤੀ ਆ, ਕੀ ਰਿਜ਼ਲਟ ਇਹਨਾਂ ਦਾ। ਵੀ ਆਪਾਂ ਵੀਰ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ?
ਧਮੋਟ ਜੀ।
ਠੀਕ ਆ। ਕੀ ਖਰੀਦਿਆ, ਕੀ ਸ਼ਾਪਿੰਗ ਕੀਤੀ ਵੀਰ ਕੋਲੋਂ?
ਸਿਮ ਲਿਆ ਜੀ।
ਸਿਮ ਲਿਆ। ਤੇ ਪਹਿਲਾਂ ਵੀ ਕੋਈ ਇੱਥੋਂ ਹੀ ਆਪਣੀ ਕਰਦੇ ਹੋ ਤੁਸੀਂ ਸ਼ਾਪਿੰਗ, ਕੋਈ ਵੀ ਕੰਮ?
ਹਾਂਜੀ, ਮੈਂ ਪਹਿਲਾਂ ਮੋਬਾਈਲ ਲਿੱਤਾ ਸੀ।
ਠੀਕ ਆ ਜੀ।
ਹਾਂਜੀ।
ਕਿਵੇਂ ਕੰਮ ਕਾਰ ਵੀਰ ਦਾ?
ਬਹੁਤ ਵਧੀਆ ਕੰਮ ਆ ਜੀ।
ਠੀਕ ਆ। ਵੀ ਜਦੋਂ ਵੀ ਕੋਈ ਕੰਮ ਹੁੰਦਾ ਤੁਸੀਂ ਇੱਥੋਂ ਹੀ ਕੰਮ ਕਰਵਾਉਂਦੇ ਹੋ?
ਹਾਂਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਫਿਰ ਆਪਣੇ ਜਿਹੜੇ ਵੀਡੀਓ ਦੇਖ ਰਹੇ ਨੇ ਵੀਰ ਵਾਲ?
ਬਸ ਵੀ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਚੀਜ਼ ਲੈਣੀ ਆ ਵੀਰੇ ਤੋਂ ਲਿਓ, ਮੋਬਾਈਲ ਵਗੈਰਾ, ਚਾਰਜ ਵਗੈਰਾ, ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ ਵੀਰੇ ਨੂੰ।
ਵੱਧ ਤੋਂ ਵੱਧ ਸੇਵਾ ਦਾ ਮੌਕਾ। ਠੀਕ
ਠੀਕ ਆ, ਬਹੁਤ ਅੱਛੀ ਚੀਜ਼ ਦਿੰਦੇ ਨੇ।
ਠੀਕ ਹੈ ਜੀ।
ਜਿਹੜੀ ਚੀਜ਼ ਲੈਣੀ ਆ ਵੀਰ ਤੋਂ ਲਿਓ ਆ ਕੇ।
ਸੋ ਵੀਰ ਦਾ ਬਹੁਤ ਧੰਨਵਾਦ ਜਿਹਨੇ ਗੱਲਬਾਤ ਕੀਤੀ, ਇਹਨੇ ਦੱਸਿਆ ਵੀ ਜੋ ਵੀ ਸਾਨੂੰ ਮੋਬਾਈਲਾਂ ਨਾਲ ਸੰਬੰਧਿਤ ਕਦੇ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਅਸੀਂ ਇੱਥੋਂ ਹੀ ਲੈਂਦੇ ਆ, ਵਧੀਆ ਰਿਜ਼ਲਟ ਆ ਤੇ ਵਧੀਆ ਕੰਮ ਕਰਕੇ ਦਿੰਦਾ ਵੀਰ। ਸੋ ਵੀਰ ਦਾ ਬਹੁਤ ਬਹੁਤ ਧੰਨਵਾਦ ਜੀ, thank you ਜੀ।
Thank you.
ਲਓ ਜੀ, ਆਪਣੇ ਨਾਲ ਅਗਲੇ ਕਸਟਮਰ ਹਾਜ਼ਰ ਨੇ ਵੀਰ ਹੋਣੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੂਰਜ ਕੁਮਾਰ ਜੀ।
ਸੂਰਜ ਕੁਮਾਰ, ਕਿਹੜਾ ਪਿੰਡ ਆ ਵੀਰੇ?
ਬਿਹਾਰ ਜੀ।
ਅੱਛਾ, ਬਿਹਾਰ ਤੋਂ ਤੁਸੀਂ ਇੱਥੇ ਰਹਿੰਦੇ ਧਮੋਟ?
हाँ जी, हाँ जी।
ਠੀਕ ਆ। ਸੋ ਇਹ ਵੀਰ ਦਾ ਨਾਮ ਸੂਰਜ ਕੁਮਾਰ ਹੈ, ਬਿਹਾਰ ਤੇ ਯਾਨੀ ਪਿਛੋਕੜ ਨਾਲ ਬਿਹਾਰ ਆ ਤੇ ਰਹਿੰਦੇ ਧਮੋਟ ਨੇ। ਤੇ ਇੱਥੋਂ ਹੁਣ ਕੀ ਸ਼ਾਪਿੰਗ ਕੀਤੀ ਆ, ਕੀ ਖਰੀਦਿਆ ਵੀਰੇ ਕੋਲੋਂ?
जी, आईफोन लिया, सेकेंड हैंड लिए हैं, 11 प्रो।
ਅੱਛਾ, ਜਿਹੜੇ ਸੈਕਿੰਡ ਹੈਂਡ ਫੋਨ ਵੀ ਮਿਲ ਜਾਂਦੇ ਨੇ ਵਧੀਆ ਆਈਫੋਨ।
पूरा बढ़िया जी, सस्ते नाम।
ਅੱਛਾ, ਆਹੀ ਵਾਲਾ?
हाँ जी।
ਆਹ ਦੇਖੋ, ਵੀਰ ਨੇ ਵੀ ਆਈਫੋਨ ਵੀ ਰੱਖੇ ਹੋਏ ਨੇ ਸੈਕਿੰਡ ਹੈਂਡ। ਸੋ ਜਿਹੜੇ ਆਪਾਂ ਬਾਹਰ ਵੱਡੀਆਂ ਮਾਰਕੀਟਾਂ, ਵੱਡੇ ਬਾਜ਼ਾਰਾਂ 'ਚ ਜਾਂਦੇ ਹੋ, ਉੱਥੇ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ। ਪਿੰਡ Dhamot kalan ਮੇਨ ਬੱਸ ਸਟੈਂਡ ਤੋਂ ਥੋੜ੍ਹੇ ਜਿਹੇ ਫਰਕ ਦੇ ਨਾਲ ਆ ਜੀ, ਤੇ ਤੁਸੀਂ ਇੱਥੋਂ ਵੀ ਖਰੀਦ ਸਕਦੇ ਹੋ, ਸੈਕਿੰਡ ਹੈਂਡ ਫੋਨ ਵੀ ਮਿਲਦੇ ਨੇ। ਤੇ ਬਾਕੀ ਵੀਰ ਨਾਲ ਗੱਲਬਾਤ ਕਰਦੇ ਆ। ਤੇ ਕੀ ਇਹਦੇ ਨਾਲ ਕੋਈ ਗਿਫਟ ਵਗੈਰਾ ਵੀ ਦਿੱਤਾ ਵੀਰ ਦਾ?
हाँ जी, आप गिफ्ट दिए हुए हैं जी, हेडफोन जी।
ਅੱਛਾ, ਤੇ ਵੀਰ ਨੇ ਇੱਥੋਂ ਆਈਫੋਨ ਖਰੀਦਿਆ ਵਾ ਤੇ ਆਹ ਵੀਰ ਵੱਲੋਂ ਗਿਫਟ ਪਿਆਰ ਦੇ ਵਿੱਚ ਦਿੱਤਾ ਗਿਆ ਬਿਲਕੁਲ ਫ੍ਰੀ। ਤੇ ਆਹ ਪਾਵਰ ਬੈਂਕ ਆ ਵੀਰੇ, ਇਹ ਵੀ ਇਹਦੇ ਨਾਲ ਹੀ ਆ?
हाँ जी।
ਤੇ ਠੀਕ ਆ, ਆਈਫੋਨ ਹੋ ਗਿਆ, ਪਾਵਰ ਬੈਂਕ ਹੋ ਗਿਆ, ਹੈੱਡਫੋਨ ਹੋ ਗਿਆ। ਦੇਖੋ, ਪੂਰੀ ਵੀਰ ਨੇ ਪ੍ਰੋਪਰ ਕਿੱਟ ਤਿਆਰ ਕਰਕੇ ਦਿੱਤੀ, ਕੁਝ ਲੈਣ ਦੀ ਲੋੜ ਨਹੀਂ ਬਾਹਰੋਂ। ਤੇ ਕਿਵੇਂ ਲੱਗਿਆ ਵੀਰ ਦਾ ਡੀਲ, ਕਿਵੇਂ ਲੱਗੀ?
बहुत बढ़िया बढ़िया लग गया जी, पूरा शॉपिंग अच्छा करने हैं।
ਠੀਕ ਆ, ਤੇ ਅੱਗੇ ਵੀ ਇੱਥੋਂ ਹੀ ਸਮਾਨ ਖਰੀਦਦੇ ਹੋ?
सर, हमेशा ये से 2 साल से यहीं पर शॉपिंग कर रहे हैं।
ਅੱਛਾ, 2 ਸਾਲ ਦੇ ਕਸਟਮਰ।
हाँ जी।
ਸੋ ਵੀਰ ਨੇ ਦੱਸਿਆ ਵੀ ਪਿਛਲੇ 2 ਸਾਲਾਂ ਤੋਂ ਇਹ ਵੀਰ ਦੇ ਰੈਗੂਲਰ ਕਸਟਮਰ ਨੇ, ਜਦੋਂ ਵੀ ਕਿਸੇ ਸਮਾਨ ਦੀ ਲੋੜ ਹੁੰਦੀ ਹੈ ਮੋਬਾਈਲਾਂ ਨਾਲ ਸੰਬੰਧਿਤ, ਇਹ ਵੀਰ ਕੋਲ ਹੀ ਖਰੀਦਦੇ ਨੇ। ਤੇ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਵੀਰ ਜੀ, ਧੰਨਵਾਦ ਜੀ ਤੁਹਾਡਾ।
धन्यवाद।
Thank you ਜੀ, ਧੰਨਵਾਦ। ਵੀਰ ਹੋਣੀ ਆਪਣੇ ਨਾਲ ਹਾਜ਼ਰ ਨੇ ਅਗਲੇ ਕਸਟਮਰ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਹੈ ਜੀ?
हमारा सीतामढ़ी जिला बिहार है।
ਠੀਕ ਹੈ, ਇੱਥੇ ਹੀ ਰਹਿੰਦੇ ਧਮੋਟ?
हाँ, ਇੱਥੇ रहते हैं।
ਠੀਕ ਹੈ ਜੀ, ਕੀ ਲੈਣਾ ਹੈ ਫਿਰ ਅੱਜ, ਕਿਹੜੀ ਸ਼ਾਪਿੰਗ ਕਰਨੀ ਹੈ ਦੁਕਾਨ ਤੋਂ ਵੀਰ ਕੋਲੋਂ?
मोबाइल।
ਠੀਕ ਹੈ ਜੀ, ਮੋਬਾਈਲ ਖਰੀਦਣਾ।
मोबाइल।
ਤੇ ਪਹਿਲਾਂ ਵੀ ਇੱਥੋਂ ਹੀ ਖਰੀਦਦੇ ਹੋ ਸਮਾਨ ਸਾਰਾ?
हाँ, पहले खरीदा था।
ਠੀਕ ਆ, ਕਿਵੇਂ ਕਰਦਾ ਵੀਰ ਦਾ ਕੰਮ ਕਾਰ, ਕਿਵੇਂ ਆ?
क्या?
ठीक है, ठीक।
ਠੀਕ ਹੈ।
ठीक काम करता है, काम ठीक करता है, सही सही।
ਤੇ ਮਤਲਬ ਜੇ ਕੋਈ ਸਮਾਨ ਖਰੀਦਣਾ ਤੁਸੀਂ ਇੱਥੋਂ ਹੀ ਖਰੀਦਦੇ ਹੋ?
ਇੱਥੇ खरीद लेता।
ਕਦੇ ਕਿਸੇ ਕੋਈ ਚੀਜ਼ ਦੀ ਦਿੱਕਤ ਤਾਂ ਨਹੀਂ ਆਈ ਜੀ?
नहीं दिक्कत है।
ਠੀਕ ਆ, ਰੇਟ ਰੂਟ ਕਿਵੇਂ ਨੇ ਵੀਰ ਦੇ ਬਾਜ਼ਾਰ ਨਾਲੋਂ, ਆਮ ਮਾਰਕੀਟ ਨਾਲੋਂ?
हाँ, ठीक रेट लगाता है।
ਠੀਕ ਹੈ।
हाँ, ठीक है।
ਤੇ ਮਾਰਕੀਟ ਨਾਲੋਂ ਘੱਟ ਹੁੰਦਾ ਰੇਟ?
हाँ।
ਸੋ ਵੀਰ ਨੇ ਗੱਲਬਾਤ ਕਰਦੇ ਦੱਸਿਆ ਵੀ ਜਦੋਂ ਵੀ ਇਹਨਾਂ ਨੂੰ ਕੋਈ ਸਮਾਨ ਦੀ ਲੋੜ ਹੁੰਦੀ ਹੈ ਮੋਬਾਈਲਾਂ ਨਾਲ ਸੰਬੰਧਿਤ, ਤੇ ਇਹ ਕਹਿੰਦੇ ਅਸੀਂ ਇੱਥੋਂ ਹੀ ਲੈਂਦੇ ਆ, ਕੰਮਕਾਰ ਵੀ ਵਧੀਆ ਕਰਦਾ ਵੀਰ ਤੇ ਬਾਕੀ ਰੇਟ ਵੀ ਮਾਰਕੀਟ ਨਾਲੋਂ ਜਾਇਜ਼ ਹੁੰਦਾ ਇਹਦਾ। ਤੇ ਬਹੁਤ ਬਹੁਤ ਧੰਨਵਾਦ ਵੀਰ ਜੀ, thank you.
धन्यवाद, धन्यवाद।
ਵੀਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰ ਦਾ ਜੀ?
ਭਾਡੇਵਾਲ ਆ ਜੀ।
ਭਾਡੇਵਾਲ ਦਾ। ਤੇ ਫਿਰ ਇੱਥੋਂ ਹੀ ਸ਼ਾਪਿੰਗ ਕਰਦੇ ਹੋ ਵੀਰੇ ਫਿਰ ਜਦੋਂ ਲੋੜ ਹੁੰਦੀ ਆ?
ਵੀਰ ਤੋਂ ਹੀ ਕਰਦੇ ਆ ਜੀ।
ਠੀਕ ਆ ਜੀ।
ਜੋ ਕੁਝ ਵੀ ਲੈਣਾ ਹੁੰਦਾ ਵੀਰ ਤੋਂ ਹੀ ਲੈ ਕੇ ਜਾਂਦੇ ਆ ਜੀ।
ਠੀਕ ਆ। ਕਿਵੇਂ ਨੇ ਵੀਰ ਦੇ ਰੇਟ, ਕਿਵੇਂ ਕੰਮ ਕਰਕੇ ਦਿੰਦੇ ਨੇ?
ਵੀਰ ਦੇ ਬਹੁਤ ਵਧੀਆ ਸੁਭਾਅ ਵੀ ਬਹੁਤ ਵਧੀਆ, ਰੇਟ ਵੀ ਠੀਕ ਆ ਵੀਰ ਦਾ।
ਠੀਕ ਆ।
ਹੋਰ ਦੁਕਾਨਾਂ ਨਾਲੋਂ ਰੇਟ ਬਹੁਤ ਵਧੀਆ, ਮਾਰਕੀਟ ਨਾਲੋਂ ਜਾਇਜ਼ ਰੇਟ ਆ।
ਕੰਮ ਦੀ ਤਸੱਲੀ ਆ?
ਕੰਮ ਦੀ ਪੂਰੀ ਤਸੱਲੀ ਆ ਜੀ ਤੇ ਵੀਰ ਦਾ ਸੁਭਾਅ ਇੰਨਾ ਵਧੀਆ ਜਿੰਨਾ ਤੁਸੀਂ ਕਹਿ ਦੋ।
ਠੀਕ, ਹਾਂ।
ਹਰੇਕ ਕਸਟਮਰ ਨਾਲ ਬਹੁਤ ਵਧੀਆ ਡੀਲ ਕਰਦੇ ਨੇ। ਇਹਨਾਂ ਦਾ ਸਮਾਨ ਵੀ ਹਰ ਇੱਕ ਤਰ੍ਹਾਂ ਦਾ ਜੋ ਵੀ ਹੈ ਸੈੱਸਰੀ ਸਭ ਕੁਝ ਵਧੀਆ ਤੋਂ ਵਧੀਆ ਹੀ ਵੈਰਾਈਟੀ ਆ। ਐ ਨਹੀਂਗਾ ਵੀ ਚੱਲ ਮਾ ਜਿਹਾ ਸਮਾਨ ਆ, ਨਾ, ਵਧੀਆ ਵਾ। ਚਾਹੇ ਲਾ ਲਓ ਵੀ ਰੀਡ ਆ ਕੋਈ ਚਾਰਜ ਦੀ, ਚਾਹੇ ਸਪੀਕਰ ਆ, ਚਾਹੇ ਕੁਝ ਵੀ ਆ, ਰੀਚਾਰਜ ਕਰਾਉਣਾ ਉਹ ਵੀ ਵੀਰ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ, ਜਾਣੀ ਡੀਲਿੰਗ ਵਧੀਆ ਕਰਦੇ ਨੇ। ਨਹੀਂ ਵਿੱਚ ਆਪਾਂ ਜਾਂਦੇ ਹਾਂ ਜੀ, ਅਗਲਾ ਵਧੀਆ ਤਰੀਕੇ ਨਾਲ ਗੱਲਬਾਤ ਹੀ ਨਹੀਂ ਕਰਦਾ ਹੈਗਾ।
ਹਾਂ ਇਹ ਚੀਜ਼ਾਂ ਦੀ ਪਹਿਲ ਤੇ ਇਹ ਚੀਜ਼ਾਂ ਦੀ ਪਹਿਲ।
ਹਾਂ ਜੀ, ਤੇ ਸਮਾਨ ਹਰ ਇੱਕ ਜੋ ਕੋਈ ਵੀ ਆਪਾਂ ਲੈਣਾ ਤਾਂ ਵਧੀਆ ਵੀਰ ਦਾ ਕੋਲ।
ਸੋ ਵੀਰ ਨਾਲ ਬਹੁਤ ਧੰਨਵਾਦ ਕਰਨ ਨਾਲ ਗੱਲਬਾਤ ਕਰਦੇ ਦੱਸਿਆ ਵੀ ਜਦੋਂ ਵੀ ਸਾਨੂੰ ਕੋਈ ਮੋਬਾਈਲਾਂ ਨਾਲ ਸੰਬੰਧਿਤ ਕਿਸੇ ਸਮਾਨ ਦੀ ਲੋੜ ਹੁੰਦੀ ਆ ਤੇ ਵੀਰ ਕੋਲ ਹੀ ਲੈਂਦੇ ਨੇ। ਇਹਨਾਂ ਹੁਣ ਆਫਰ ਵੀ ਲਾਈ ਆ ਵੀਰੇ, ਆਪਾਂ ਨੂੰ ਫਾਇਦਾ ਵੀ ਕੀਤਾ ਤੁਹਾਡਾ ਕਸਟਮਰਾਂ ਦਾ। ਹਰੇਕ ਐਤਵਾਰ ਨੂੰ ਵੀਰ ਕਹਿੰਦਾ ਵੀ ਮੋਬਾਈਲਾਂ ਦੀ ਸੈੱਸਰੀ ਤੇ 50% ਡਿਸਕਾਊਂਟ ਮਿਲਿਆ ਕਰੂਗਾ। ਤੁਹਾਡਾ ਦੇਖੋ ਜੀ ਫਾਇਦਾ ਵਾ।
ਹੋਰ ਕੀ ਚਾਹੀਦਾ?
ਕੀ ਕਹਿਣਾ ਚਾਹੁੰਦੇ ਹੋ ਵੀਰ ਹੁਣ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ ਦਰਸ਼ਕ ਇਹਨਾਂ ਨੂੰ?
ਵੀ 50% ਆਪਾਂ ਨੂੰ ਡਿਸਕਾਊਂਟ ਜਿਹੜਾ ਉਹ ਮਿਲ ਰਿਹਾ ਵੀ ਬਹੁਤ ਵਧੀਆ ਗੱਲ ਆ ਵੀਰ ਦੀ। ਠੀਕ ਆ, ਗਾਹਕ ਦਾ ਵੀ ਫਾਇਦਾ ਵਾ।
ਗਾਹਕ ਦਾ ਫਾਇਦਾ।
ਵੀ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਵੀਰ ਕੋ ਆਓ, ਵੀਰ ਨੂੰ ਇੱਕ ਵਾਰ ਮੌਕਾ ਜ਼ਰੂਰ ਦਿਓ ਸੇਵਾ ਦਾ, ਤੇ ਤੁਹਾਨੂੰ ਨਾਲੇ ਆਪ ਪਤਾ ਲੱਗੂ ਵੀ ਵੀਰ ਦੀ ਡੀਲਿੰਗ ਕਿਹੋ ਜਿਹੀ ਆ।
ਠੀਕ ਹੈ। ਹਾਂ ਹਾਂ, ਨਹੀਂ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਵੀਰ ਦਾ, ਬਹੁਤ ਵਧੀਆ ਗੱਲਬਾਤ ਕਰਕੇ ਲੱਗਾ। Thank you ਵੀਰੇ, ਧੰਨਵਾਦ।
ਧੰਨਵਾਦ ਜੀ।
ਲਓ ਜੀ, ਵੀਰ ਆਪਣੇ ਨਾਲ ਹਾਜ਼ਰ ਆ, ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਂਦੇ ਆ ਵੀਰੇ ਨੇ ਕਿਹੜੇ ਕਿਹੜੀਆਂ ਆਫਰਾਂ ਲਈ ਨੇ 50% ਆਫ ਤੇ। ਤੇ ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਬਣੇ ਰਹੋ, ਵੀਡੀਓ ਬਹੁਤ ਵਧੀਆ ਇੰਟਰਸਟਿੰਗ ਹੋਣ ਵਾਲੀ ਹੈ ਤੇ ਗਾਹਕਾਂ ਦੇ ਵਿੱਚ ਬਹੁਤ ਫਾਇਦਾ ਵਾ। ਤੇ ਤੁਹਾਡਾ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਐਂਡ ਤੱਕ ਜੁੜੇ ਰਹੋ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਹਾਂ ਵਧੀਆ ਜੀ। ਵੀਰ ਜੀ ਤੁਸੀਂ ਜਾਣਕਾਰੀ ਦਿੱਤੀ ਆ ਵੀ ਆਪਾਂ ਹਰੇਕ ਸੰਡੇ 50% ਡਿਸਕਾਊਂਟ ਕਰਿਆ ਕਰਨਾ।
ਹਾਂਜੀ ਵੀਰੇ।
ਦੁਕਾਨ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਤੇ ਡਿਸਕਾਊਂਟ ਕੀਤਾ ਜੀ?
ਇਕੱਲਾ ਵੀਰੇ ਫੋਨਾਂ ਤੋਂ ਇਲਾਵਾ ਬਾਕੀ ਸਾਰੀ ਸੈੱਸਰੀ 'ਤੇ, ਜਿਵੇਂ ਮੰਨ ਲਓ ਆਪਣੇ ਲਾਈਨ ਦੇ ਮਾਈਕ ਨੇ, ਇਹਨਾਂ 'ਤੇ, ਚਾਰਜਰਾਂ 'ਤੇ, ਹੈੱਡਫੋਨਾਂ 'ਤੇ ਅਤੇ ਸਪੀਕਰਾਂ 'ਤੇ ਵੀ, ਸਾਰਿਆਂ 'ਤੇ ਆਪਾਂ ਹਰ ਸੰਡੇ ਡਿਸਕਾਊਂਟ ਕਰਿਆ ਕਰਾਂਗੇ।
ਹਾਂਜੀ, ਸਾਰੀ ਸਰ। ਠੀਕ ਹੈ ਜੀ। ਹਾਂਜੀ, ਠੀਕ ਆ ਜੀ। ਠੀਕ ਆ ਜੀ। ਠੀਕ ਆ, ਮਿਲਿਆ 50%।
ਹਾਂਜੀ ਵੀਰੇ, 50% ਵੀਰੇ। ਕੋਈ ਵੀ ਮਤਲਬ ਤੁਸੀਂ ਕੇਬਲ ਵਗੈਰਾ ਵੀ ਲੈਣੀ ਆ, ਉਹਦੇ 'ਤੇ ਵੀ ਡਿਸਕਾਊਂਟ ਹੋਊਗਾ।
ਸੋ ਦੋ ਠੀਕ ਆ ਜੀ।
ਟਾਈਪ ਸੀ ਦੇ ਹੋਵੇ, ਚਾਹੇ ਐਪਲ ਹੋਵੇ, ਚਾਹੇ V8 ਹੋਵੇ, ਉਹਦੇ ਵੀ ਡਿਸਕਾਊਂਟ ਮਿਲੂਗਾ।
ਠੀਕ ਆ, ਮੋਬਾਈਲ ਅਸੈਸਰੀ ਤੇ।
ਹਾਂ, ਮੋਬਾਇਲ ਸੈੱਸਰੀ 'ਤੇ ਜੀ।
ਸੋ ਦੋਸਤੋ ਵੀਰ ਨੇ ਆਫਰਾਂ ਬਹੁਤ ਲਾਤੀਆਂ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਇਸ ਸਕੀਮ ਦਾ, ਇਸ ਆਫਰਾਂ ਦਾ ਫਾਇਦਾ ਲਓ। ਵੀਰ ਜੀ ਕਹਿੰਦੇ ਹਰੇਕ ਸੰਡੇ ਨੂੰ ਆਪਾਂ ਆਫਰ ਲਾਇਆ ਕਰਨੀ ਆ, ਮੋਬਾਈਲ ਅਸੈਸਰੀ ਨਾਲ ਕੋਈ ਵੀ ਸੰਬੰਧਿਤ ਤੁਸੀਂ ਇੱਥੋਂ ਸਮਾਨ ਖਰੀਦੋ, ਤੁਹਾਨੂੰ 50% ਆਫ ਮਿਲੂਗਾ। ਵੀਰ ਜੀ ਇਹ ਪ੍ਰਿੰਟ ਰੇਟ ਉੱਪਰ ਲਿਖਣਾ ਨਾ, ਇਹਦੇ ਉੱਪਰ ਡਿਸਕਾਊਂਟ ਮਿਲੂਗਾ 50% ਹੈ ਨਾ?
ਹਾਂ, 50% ਮੰਨ ਲਓ ਵੀਰੇ ਇਹਦੇ।
ਠੀਕ ਆ। ਕੀ ਕਹਿੰਦਾ 50% ਤੁਹਾਨੂੰ ਮਿਲਣਾ ਹੀ ਮਿਲਣਾ ਹਰ ਹਾਲਤ ਦੇ ਵਿੱਚ।
ਹਾਂਜੀ ਵੀਰੇ।
ਸੋ ਵੀ ਬਹੁਤ ਧਿਆਨ ਰੱਖੋ ਜਦੋਂ ਵੀ ਤੁਸੀਂ ਕੋਈ ਸਮਾਨ ਖਰੀਦਣਾ ਤਾਂ ਹਰੇਕ ਐਤਵਾਰ ਨੂੰ। ਲੋਕੇਸ਼ਨ ਇੱਕ ਵਾਰ ਅਸੀਂ ਫੇਰ ਦੱਸ ਦਿੰਦੇ ਹਾਂ, ਪਿੰਡ Dhamot kalan ਮੇਨ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਫਰਕ ਦੇ ਨਾਲ ਤੇ SBI bank ਦੇ ਬਿਲਕੁਲ ਨਾਲ।
ਮੇਨ ਰੋਡ ਤੇ ਦੁਕਾਨ ਆ ਪਿਛਲੇ ਕਾਫੀ ਸਮੇਂ ਤੋਂ।
ਭਾਈ ਹਾਂ, ਸੁੰਦਰ ਬਾਬੇ ਦੇ ਸਾਹਮਣੇ।
ਨਾਲ ਸਾਹਮਣੇ ਆਪਣੇ ਸੁੰਦਰ ਬਾਬੇ ਦੀ ਕੱਪੜੇ ਦੀ ਹੱਟੀ ਆ ਬਹੁਤ ਪੁਰਾਣੀ, ਉਹਨਾਂ ਨਾਲ ਵੀ ਚੱਲਦੇ ਹੋ ਦੀਪ ਇੰਟਰਪ੍ਰਾਈਜ਼, ਤੇ ਬਹੁਤ ਵਧੀਆ ਦੁਕਾਨ ਆ, ਨਵੀਂ ਲੁੱਕ ਵੀ ਦਿੱਤੀ ਵੀਰ ਨੇ। ਹੋਰ ਵੀ ਗੱਲਬਾਤ ਕਰਦੇ ਆ। ਵੀਰ ਜੀ, ਬਾਹਰ ਤੁਸੀਂ ਆਪਣੇ ਬੋਰਡ ਤੇ ਲਿਖਿਆ ਮਨੀ ਟ੍ਰਾਂਸਫਰ, ਇਹ ਵੀ ਕਰਦੇ ਹੋ?
ਹਾਂ ਵੀਰੇ, ਹਾਂ, ਮਨੀ ਟ੍ਰਾਂਸਫਰ ਦਾ ਵੀ, ਆਧਾਰ ਕਾਰਡ ਨਾਲ ਪੈਸੇ ਕੱਢਣੇ ਵੀ ਆ, ATM ਨਾਲ, ਕ੍ਰੈਡਿਟ ਕਾਰਡ ਨਾਲ, ਸਾਰਿਆਂ ਨਾਲ ਆਪਾਂ ਕੰਮ ਕਰਦੇ ਹਾਂ।
ਠੀਕ ਆ ਜੀ, ਠੀਕ ਆ,
ਕਿਸੇ ਕਿਸਮ ਦਾ ਤੁਸੀਂ ਲੋਨ ਦੀ ਕਿਸ਼ਤ ਭਰਾਉਣੀ ਆ, ਬਜਾਜ ਦੀ, ਹੋਮ ਲੋਨ, ਕੋਈ ਵੀ ਬੈਂਕ ਦਾ ਲੋਨ ਆ, ਉਹ ਵੀ ਆਪਾਂ ਕਰਦੇ ਹਾਂ ਵੀਰੇ।
ਠੀਕ ਆ। ਸੋ ਵੀਰ ਨੇ ਦੱਸਿਆ ਹੀ ਮੋਬਾਈਲਾਂ ਨਾਲ ਸੰਬੰਧਿਤ ਤਾਂ ਸਮਾਨ ਇੱਥੋਂ ਮਿਲਦਾ ਹੀ ਆ, ਮਿਲੂਗਾ ਵੀ। ਤੇ ਆਪਣਾ ਕਹਿ ਦਈਏ ਵੀ ਆਨਲਾਈਨ ਜਿਵੇਂ ਆਪਾਂ ਕਿਸੇ ਨੂੰ ਪੈਸੇ ਪਾਉਣੇ ਨੇ, ਮਨੀ ਟ੍ਰਾਂਸਫਰ ਕਰਨੀ ਆ, ਆਧਾਰ ਕਾਰਡ ਬਣਾਉਣਾ, ਕੋਈ ਪੈਨ ਕਾਰਡ ਹਨਾ ਕਢਾਉਣੇ ਨੇ, ਠੀਕ ਆ, ਤੇ ਮਨੀ ਟ੍ਰਾਂਸਫਰ ਕਰਨ ਦਾ ਕੰਮ ਵੀ ਆ ਵੀਰ ਕੋਲ ਸਾਰਾ, ਉਹ ਵੀ ਤੁਹਾਨੂੰ ਕਿਤੇ ਹੋਰ ਕੈਫੇ, ਵੱਡੇ ਕੈਫੇ ਤੇ ਜਾਣ ਦੀ ਲੋੜ ਨਹੀਂ।
ਨਹੀਂ, ਕਢਾਉਣੇ ਪਏ। ਕੋਈ ਲੋਨ ਵਗੈਰਾ ਦੀ ਕਿਸ਼ਤਾਂ ਭਰਨ ਦੀਆਂ, ਉਹ ਵੀ ਹੈ ਜੀ।
ਠੀਕ ਆ, ਕੋਈ ਲੋਨ ਦੀ ਕਿਸ਼ਤ ਭਰਨੀ ਆ। ਤੇ ਵੀਰ ਜੀ ਇਹ ਵੀ ਗੱਲੋਂ ਠੀਕ ਆ, ਆਪਾਂ ਜੇ ਕਿਸੇ ਨੇ ਮੋਬਾਈਲ ਕਿਸ਼ਤਾਂ ਤੇ ਲੈਣਾ ਹੋਵੇ, ਉਹ ਵੀ ਸਹੂਲਤਾਂ ਹੈਗੀਆਂ?
ਉਹ ਵੀ ਹਾਂਜੀ, ਉਹ ਵੀ ਮਿਲ ਜਾਇਆ ਕਰੂਗਾ ਵੀਰੇ।
ਠੀਕ ਆ ਜੀ,
ਉਹ ਵੀ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਉਹ ਵੀ ਦਵਾ ਦਾਂਗੇ ਵੀਰੇ।
ਠੀਕ ਆ। ਜੇ ਤੁਸੀਂ ਦੋਸਤੋ ਸੋਚਦੇ ਹੋ ਮੋਬਾਈਲ ਲੈਣ ਬਾਰੇ, ਪੈਸੇ ਘੱਟ ਨੇ, ਵੀਰ ਕਹਿੰਦਾ ਤੁਸੀਂ ਇੱਥੋਂ ਲੋਨ ਤੇ ਲੈ ਲਓ ਬਹੁਤ ਸੌਖੇ ਆਸਾਨ ਕਿਸ਼ਤਾਂ ਤੇ। ਆਸਾਨ।
10,000 ਤੋਂ ਜਿਹੜਾ ਉੱਪਰ ਲੈਂਦੇ ਆ ਫੋਨ, ਉਸ ਤੋਂ ਬਾਅਦ ਤੁਹਾਡੀ 2000 2500 ਡਾਊਨ ਪੇਮੈਂਟ ਹੋ ਜਾਂਦੀ ਹੈ।
ਠੀਕ ਆ ਜੀ, ਠੀਕ ਆ ਜੀ। ਤੇ ਵੀਰ ਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਜਿਹੜੇ ਸੋਚਦੇ ਨੇ ਵੀ ਅਸੀਂ ਮੋਬਾਈਲ ਲੈਣਾ, ਪੈਸੇ ਹੈ ਨਹੀਂ, ਤੇ ਵੀਰ ਕੋਲ ਇੱਕ ਵਾਰ ਜ਼ਰੂਰ ਆਇਓ, ਤੁਹਾਡਾ ਫਾਇਦਾ ਹੋਊਗਾ। ਤੁਹਾਨੂੰ ਫੋਨ ਦੇ ਕੇ ਹੀ ਤੋਰੂਗਾ ਵੀਰ, ਤੇ ਉਸ ਤੋਂ ਬਾਅਦ ਤੁਸੀਂ ਆਸਾਨ ਕਿਸ਼ਤਾਂ ਦੇਣੇ ਨੇ ਮਹੀਨੇ ਦੀ ਮਹੀਨੇ। ਬਾਕੀ ਹੋਰ ਕੋਈ ਗੱਲਬਾਤ ਵੀਰ, ਹੋਰ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲ?
ਹੋਰ ਆਪਣੇ ਕੋਲ ਮੋਬਾਇਲ ਰਿਪੇਅਰਿੰਗ ਦਾ ਵੀ ਕੰਮ ਆ ਵੀਰੇ, ਪਹਿਲਾਂ ਕਰਦੇ ਨਹੀਂ ਸੀ ਆਪਾਂ, ਹੁਣ ਮੋਬਾਇਲ ਰਿਪੇਅਰਿੰਗ, ਹਾਂ, ਹੁਣ ਮੋਬਾਇਲ ਰਿਪੇਅਰਿੰਗ ਦਾ ਵੀ ਕੰਮ ਆ ਆਪਣੇ ਕੋਲ।
ਠੀਕ ਆ, ਹਾਂ, ਪਹਿਲਾਂ ਤਾਂ ਇਕੱਲਾ ਸਮਾਨ ਵਿੱਚ। ਠੀਕ ਆ,
ਤੁਸੀਂ ਡਿਸਪਲੇ ਟੱਚ ਪਾਉਣੀ, ਡਿਸਪਲੇ ਫੋਲਡਰ ਕੁਛ ਵੀ ਪਵਾਉਣਾ, ਕੋਈ ਐਸੀ ਜੈਕ ਵਗੈਰਾ ਖਰਾਬ ਹੋ ਗਿਆ, ਉਹ ਵੀ ਆਪਾਂ ਕਰਦੇ ਹਾਂ ਵੀਰੇ।
ਜਿਵੇਂ ਟੱਚ ਵਗੈਰਾ। ਠੀਕ ਆ, ਠੀਕ ਆ। ਸੋ ਦੋਸਤੋ ਮੰਨ ਲਓ ਤੁਹਾਡਾ ਕੋਈ ਮੋਬਾਈਲ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਕੋਈ ਸਪੀਕਰ ਖਰਾਬ ਹੋ ਗਿਆ, ਕੋਈ ਚਾਰਜ ਪਿੰਨ ਖਰਾਬ ਹੋ ਗਈ, ਜੈਕ ਖਰਾਬ ਹੋ ਗਿਆ, ਕੋਈ ਟੱਚ ਝੜ ਗਈ, ਇਹ ਸਾਰੀ ਸਹੂਲਤ ਤੁਹਾਨੂੰ ਹੁਣ ਇੱਥੇ ਮਿਲੂ ਇੱਕੋ ਦੁਕਾਨ ਦੇ ਵਿੱਚ।
ਅਤੇ ਬਾਕੀ
ਦੇਖੋ ਕਿੰਨੀਆਂ ਸਹੂਲਤਾਂ ਮਿਲ ਗਈਆਂ ਤੁਹਾਨੂੰ। ਕੋਈ ਵੀ ਕੋਈ ਚੀਜ਼ ਦੀ ਲੋੜ ਆ ਤਾਂ ਵੀਰ ਕੋਲ ਪਹੁੰਚੋ।
ਫੋਟੋ ਸਟੇਟ ਲੈਮੀਨੇਸ਼ਨ ਵੀ ਆਪਣੇ ਕੋਲ ਅਵੇਲੇਬਲ।
ਠੀਕ ਆ, ਇਸ ਤੋਂ ਇਲਾਵਾ ਹੋਰ ਕੋਈ ਗੱਲਬਾਤ ਵੀਰ?
ਆਪਣੇ ਕੋਲ ਵੀਰੇ ਫੋਟੋ ਸਟੇਟ ਵੀ ਆ, ਲੈਮੀਨੇਸ਼ਨ ਵੀ ਆ ਜੀ, ਇਹ ਵੀ ਕਰਦੇ ਆ।
ਠੀਕ ਆ, ਠੀਕ ਆ।
ਬਾਕੀ ਫੋਟੋ ਸਟੇਟ ਦਾ ਕੰਮ ਵੀ ਵਧੀਆ, ਪ੍ਰਿੰਟ ਆਊਟ ਵਗੈਰਾ ਕਢਾਉਣੇ ਆ, ਉਹ ਵੀ ਆਪਾਂ ਕੱਢਦੇ ਹਾਂ ਜੀ।
ਸੋ ਵੀਰ ਨੇ ਦੱਸਿਆ ਵੀ ਇਹਨਾਂ ਕੋਲ ਫੋਟੋ ਸਟੇਟ ਵੀ ਕਰਾਉਣੇ ਹੋ ਤੁਸੀਂ, ਲੈਮੀਨੇਸ਼ਨ, ਮੈਨੂੰ ਜਿਵੇਂ ਕੋਈ ਆਪਣਾ ਸਰਟੀਫਿਕੇਟ ਆ, ਕੋਈ ਜ਼ਰੂਰੀ ਕਾਗਜ਼ ਸਾਂਭਣੇ ਵਾਲੇ ਨੇ, ਉਹਨੂੰ ਇੱਕ ਵਾਰ ਤੁਸੀਂ ਲੈਮੀਨੇਸ਼ਨ ਕਰਾ ਲਓ, ਮੁੜ ਕੇ 10-15 ਸਾਲ ਤੁਹਾਨੂੰ ਕੋਈ ਦਿੱਕਤ ਨਹੀਂ ਆਊ। ਤੇ ਕੋਈ ਜ਼ਰੂਰੀ ਡਾਕੂਮੈਂਟ ਆ, ਤੁਸੀਂ ਉਹ ਲੈਮੀਨੇਸ਼ਨ ਕਰਾ ਲਓ, ਫੋਟੋ ਸਟੇਟ ਕਰਾ ਲਓ, ਇਹ ਸਾਰੀਆਂ ਸਹੂਲਤਾਂ ਤੁਹਾਨੂੰ ਹੁਣ ਇੱਕੋ ਦੁਕਾਨ ਦੇ ਵਿੱਚ ਮਿਲਣਗੀਆਂ। ਸੋ ਬਹੁਤ ਵਧੀਆ ਗੱਲਬਾਤ ਆ, ਵੀਰ ਦੀ ਡੀਲ ਬਹੁਤ ਵਧੀਆ, ਸੁਭਾਅ ਵੀ ਵਧੀਆ, ਘਰ ਵਰਗਾ ਹੀ ਕੰਮ ਆ ਸਾਰਾ।
ਬਾਕੀ ਹਰ ਸੰਡੇ ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰੇ।
ਹਾਂ,
ਆਫਰ ਆਪਾਂ ਫੋਨਾਂ ਤੋਂ ਇਲਾਵਾ ਬਾਕੀ ਹਰ ਸੈੱਸਰੀ 'ਤੇ ਆਪਾਂ ਵੀਰੇ ਆਫਰ ਆ ਇਹ, ਇਕੱਲੇ ਫੋਨਾਂ ਤੋਂ ਇਲਾਵਾ।
ਠੀਕ ਆ। ਫੋਨ ਤੋਂ ਇਲਾਵਾ, ਹਾਂ ਮੈਂ ਸਮਝ ਗਿਆ।
ਹਾਂਜੀ ਹਾਂ, ਸਾਰੀ ਸੈੱਸਰੀ 'ਤੇ, ਗਲਾਸਾਂ ਤੱਕ ਤੋਂ ਵੀ ਆਫਰ ਆ।
ਠੀਕ,
ਜੇ ਤੁਸੀਂ ਹੈੱਡਫੋਨ ਵੀ ਲੈਣੇ ਆ, ਮੰਨ ਲਓ ਕਈ ਵਾਰ ਬੰਦੇ ਤੋਂ ਹੈੱਡਫੋਨ ਮਹਿੰਗੇ ਹੁੰਦੇ ਨੇ, ਨਹੀਂ ਲੈਂਦੇ, ਉਹਨਾਂ 'ਤੇ ਵੀ ਆਫਰ ਆਈ ਆ ਮਹਿੰਗੇ ਹੈੱਡਫੋਨਾਂ 'ਤੇ ਵੀ।
ਠੀਕ ਆ ਜੀ, ਹਾਂਜੀ। ਠੀਕ ਆ।
ਹਾਂਜੀ ਵੀਰੇ।
ਸੋ ਦੋਸਤੋ, ਵੀਰ ਨੇ ਤਾਂ ਆਪਣੇ ਵੱਲੋਂ ਹੁਣ ਦਿਲ ਖੋਲ ਕੇ ਆਫਰਾਂ ਦੇਤੀਆਂ, ਹੁਣ ਤੁਹਾਡਾ ਫਰਜ਼ ਬਣਦਾ ਤੇ ਵੀਰ ਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਜਦੋਂ ਵੀ ਆਪਾਂ ਸਮਾਨ ਖਰੀਦਣਾ ਤਾਂ ਵੀਰ ਨੂੰ ਇੱਕ ਵਾਰ ਯਾਦ ਜ਼ਰੂਰ ਕਰਿਓ, ਤੁਹਾਡਾ ਫਾਇਦਾ ਹੋਊਗਾ 100%। ਵੀਰ ਕਹਿੰਦਾ ਮੋਬਾਈਲਾਂ ਤੋਂ, ਨਵੇਂ ਮੋਬਾਈਲਾਂ ਤੋਂ ਇਲਾਵਾ ਕੋਈ ਵੀ ਸੈੱਸਰੀ ਲੈ ਲਓ ਮੋਬਾਈਲਾਂ ਦੀ, ਚਾਰਜ ਵਗੈਰਾ, ਗਲਾਸ, ਤੁਹਾਨੂੰ 50% ਆਫ ਮਿਲੂਗਾ ਜੀ। ਹੁਣ ਦੋਸਤੋ ਦੇਖੋ ਕਿੰਨਾ ਫਾਇਦਾ ਤੁਹਾਡਾ, ਜਿਹੜੀ ਚੀਜ਼ 300 ਦੀ ਹੈ ਤੁਹਾਨੂੰ 150 'ਚ ਮਿਲੂ, 600 ਵਾਲੀ 300 'ਚ ਮਿਲੂ। ਹੋਰ ਆਪਾਂ ਨੂੰ ਕੀ ਚਾਹੀਦਾ? ਇੰਨੀ ਮਹਿੰਗਾਈ ਦੇ ਜ਼ਮਾਨੇ ਵਿੱਚ ਆਪਣਾ ਇੰਨਾ ਅੱਧੋ ਅੱਧ ਦਾ ਫਾਇਦਾ ਵੀਰ ਕਰ ਰਿਹਾ, ਤਾਂ ਆਪਣਾ ਹੀ ਫਰਜ਼ ਬਣਦਾ ਵੀਰ ਨੂੰ ਇੱਕ ਵਾਰ ਆਪਾਂ ਜ਼ਰੂਰ ਮਿਲੀਏ।
ਹਾਂਜੀ।
ਤੇ ਜਦੋਂ ਵੀ ਕੋਈ ਮੋਬਾਈਲ ਦੀ ਰਿਪੇਅਰ ਕਰਾਉਣੀ ਆ, ਉਹ ਵੀ ਆਪਾਂ ਇਹਦੇ ਕੋਲ ਆਉਣਾ ਵੀਰ ਕੋਲ, ਕੋਈ ਮਨੀ ਟ੍ਰਾਂਸਫਰ ਕਰਾਉਣੀ ਆ, ਉਹ ਵੀ ਵੀਰ ਕੋਲ ਹੀ ਆਉਣਾ, ਕੋਈ ਫੋਟੋ ਸਟੇਟ ਇੱਥੇ ਹੀ ਆਉਣਾ।
ਬਾਕੀ ਆਪਣੇ ਸਾਰੀ ਡਿਸ਼ਾਂ ਦੇ ਰਿਮੋਟ ਵੀ ਹੁੰਦੇ।
ਠੀਕ ਆ, ਵੀਰ ਨੇ ਦੱਸਿਆ ਵੀ ਇਹਨਾਂ ਕੋਲ ਹਰੇਕ ਟੀਵੀ ਦੇ ਡਿਸ਼ਾਂ ਦਾ ਰਿਮੋਟ ਵੀ ਮਿਲ ਜਾਂਦਾ, ਤੇ ਬਾਕੀ ਕੋਈ ਕੰਪਿਊਟਰ ਨਾਲ ਸੰਬੰਧਿਤ ਜਿਵੇਂ ਕਿ ਮਾਊਸ, ਕੀਬੋਰਡ ਵਗੈਰਾ, ਤੇ ਉਹ ਵੀ ਵੀਰ ਕੋਲ ਸਾਰਾ ਕੁਝ ਮਿਲ ਜਾਂਦਾ।
ਬਾਕੀ ਆਪਣੇ ਕੋਲ ਸੋਲਰ ਲਾਈਟਾਂ ਵੀ ਹੁੰਦੀਆਂ ਨੇ, ਸਰਚ ਲਾਈਟਾਂ ਵੀ ਹੁੰਦੀਆਂ ਨੇ, ਬਿਜਲੀ ਵਾਲੇ ਬੱਲਬ ਵੀ ਹੁੰਦੇ ਨੇ ਜੀ।
ਹਾਂਜੀ। ਅੱਛਾ ਜੀ। ਠੀਕ ਆ ਜੀ। ਠੀਕ ਆ ਜੀ।
ਇਹ ਵੀਰੇ ਸੋਲਰ ਨੇ, ਸੋਲਰ ਲਾਈਟਾਂ ਧੁੱਪੇ ਚਾਰਜ ਹੋ ਜਾਂਦੀਆਂ ਨੇ, 40 ਵਾਟ ਦੀ ਹੈ, ਕੋਈ ਲੋੜ ਨਹੀਂ, ਧੁੱਪ 'ਚ ਚਾਰਜ ਹੋ ਗਈ।
ਠੀਕ ਆ ਜੀ। ਅੱਛਾ, ਇਹ ਮਤਲਬ ਕੋਈ ਚਾਰਜ ਲਾਉਣ ਦੀ?
ਨਾਲੇ ਰੋਸ਼ਨੀ ਦੇਖੋ ਕਿੰਨੀ ਹੈ ਇਹਨਾਂ ਦੀ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ।
ਹਾਂ,
ਨਾਲ ਇਹਨਾਂ ਦੇ ਰਿਮੋਟ ਵੀ ਮਿਲਦਾ।
ਠੀਕ ਆ, ਘਟਾਉਣ ਵਧਾਉਣ ਵਾਲਾ।
ਹਾਂ, ਘਟਾਉਣ ਵਧਾਉਣ ਤੁਹਾਡੀ ਆਪਣੀ ਇੱਛਾ, ਤੁਸੀਂ ਰਾਤ ਨੂੰ ਚੱਲ ਪੈਣੀ ਆ, ਦਿਨੇ ਨੇ ਆਪਣੇ ਆਪ ਬੰਦ ਹੋ ਜਾਣਾ।
ਠੀਕ ਆ ਜੀ।
ਅਤੇ ਆਹ ਇਹਦਾ ਰਿਮੋਟ ਵੀ ਆ, ਨਾਲ ਆਹ ਰਿਮੋਟ ਮਿਲਦਾ ਜੀ ਇਹਦੇ।
ਚਲਾਉਣਾ ਚਲਾਉਣਾ, ਠੀਕ ਹੈ ਜੀ।
ਠੀਕ ਹੈ, ਇਹ ਤੋਂ ਤੁਸੀਂ ਆਫ ਔਨ ਆਫ ਜਾਂ ਮਰਜ਼ੀ ਕਰ ਲਓ, ਜਾਂ ਚਲਾਉਣੀ ਚਲਾ ਲਓ, ਨਹੀਂ ਚਲਾਉਣੀ ਤੁਸੀਂ ਬੰਦ ਵੀ ਕਰ ਸਕਦੇ ਹੋ।
ਠੀਕ ਆ।
ਹਾਂਜੀ।
ਸੋ ਦੋਸਤੋ, ਆਹ ਵੈਰਾਈਟੀ ਬਹੁਤ ਵਧੀਆ ਵੀਰ ਕੋਲ LED light ਆ, ਸੋਲਰ ਸਿਸਟਮ, ਤੁਹਾਨੂੰ ਕੋਈ ਚਾਰਜ ਲਾਉਣ ਦੀ ਲੋੜ ਨਹੀਂ, ਤੇ ਧੁੱਪੇ ਤੁਸੀਂ ਰੱਖਣਾ ਇਹਨੂੰ ਤੇ ਜਿੰਨੀ ਲੋੜ ਅਨੁਸਾਰ ਤੁਸੀਂ ਵਰਤ ਸਕਦੇ ਹੋ। ਰਿਮੋਟ ਵੀ ਨਾਲ ਆ, ਘੱਟ ਵਰਤਣੀ ਆ, ਵੱਧ ਵਧਾਉਣੀ ਆ ਲਾਈਟ, ਦੇਖੋ ਕਿੰਨੀ ਪਿਆਰੀ ਆ। ਤੇ ਕਹਿੰਦੇ ਵੀਰ ਕਹਿੰਦਾ ਸ਼ਾਮ ਨੂੰ ਆਪਣੇ ਆਪ ਚੱਲ ਵੀ ਪੈਂਦੇ। ਕਈ ਵਾਰ ਆਪਾਂ ਉੱਚੀ ਟੰਗਣੀ ਹੋਵੇ, ਰੋਜ਼ ਬੰਦ ਕਰਨੀ ਚਲਾਉਣੀ ਔਖੀ ਆ, ਤੇ ਰਾਤ ਹੁੰਦੇ ਨੇ ਆਪੇ ਕਹਿੰਦੇ ਚੱਲ ਪੈਣਾ ਤੇ ਸਵੇਰ ਹੁੰਦੇ ਆਪੇ ਬੰਦ ਹੋ ਜਾਣਾ।
ਹਾਂ, ਨਾਲ ਰਿਮੋਟ ਮਿਲਦਾ ਹੈ।
ਜੇ ਤੁਸੀਂ ਘਰ ਥੱਲੇ ਵਰਤਣੀ, ਮਤਲਬ ਕਮਰੇ 'ਚ ਆਪ, ਤੇ ਤੁਸੀਂ ਰਿਮੋਟ ਤੋਂ ਚਲਾ ਸਕਦੇ ਹੋ ਦਿਨੇ ਵੀ, ਤੇ ਚਾਰਜ ਇਹ ਸੂਰਜ ਕਰਦਾ ਵਾ, ਇਹਦਾ ਕੋਈ। ਇਸ ਤੋਂ ਵਧੀਆ ਦੇਖੋ ਹੋਰ ਚੀਜ਼ ਕੀ ਦੇ ਦੇ ਤੁਹਾਨੂੰ, ਤੁਹਾਡਾ ਬਹੁਤ ਫਾਇਦਾ ਜੀ ਇਹਦੇ ਵਿੱਚ। ਸੋਲਰ ਸਿਸਟਮ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ, ਇਹਨੂੰ ਜ਼ਰੂਰ ਖਰੀਦੋ ਜੀ। ਤੇ ਬਾਕੀ ਵੀਰ ਕੋਲ ਸਪੀਕਰ ਵੀ ਹੁੰਦੇ ਨੇ, ਜਿਵੇਂ ਆਪਣੇ ਸਬਜ਼ੀ ਵਾਲੇ ਵੀਰ ਹੁੰਦੇ ਨੇ, ਕੰਮਕਾਰ ਕਰਦੇ ਨੇ, ਕੋਈ ਵੀ ਅਨਾਉਂਸਮੈਂਟ ਕਰਨ ਵਾਸਤੇ ਬਹੁਤ ਵਧੀਆ ਸਪੀਕਰ ਆ, ਇਹ ਵੀ ਵਰਤੋ। ਤੇ ਆਹ ਤਾਂ ਤੁਸੀਂ ਲੈ ਕੇ ਜਾਓ ਸਾਰੇ, ਬਹੁਤ ਵਧੀਆ ਚੀਜ਼ ਆ, ਹਰੇਕ ਘਰ ਦੇ ਵਿੱਚ ਵਰਤੋਂ ਆਉਣ ਵਾਲੀ ਚੀਜ਼ ਆ, ਸੋਲਰ ਸਿਸਟਮ ਆ, ਕੋਈ ਖਰਚਾ ਨਹੀਂ।
ਕਿਉਂਕਿ ਅੱਜ ਕੱਲ੍ਹ ਹੁਣ ਬਿਜਲੀ ਦਾ ਕੱਟ ਵੀ ਜ਼ਿਆਦਾ ਹੋ ਗਈ, ਬਿਜਲੀ ਦੇ ਕੱਟ ਬਾਹਲੇ ਲੱਗਦੇ ਨੇ, ਕਿਉਂਕਿ ਫਾਇਦੇਮੰਦ ਚੀਜ਼ ਹੈ ਜੀ ਇਹ।
ਹਾਂ, ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਚੀਜ਼ ਆ, ਤੁਸੀਂ ਅਸੀਂ ਵੀ ਕਹਿੰਦੇ ਜ਼ਰੂਰ ਖਰੀਦੋ ਜੀ ਸੋਲਰ ਸਿਸਟਮ, ਕੋਈ ਖਰਚਾ ਨਹੀਂ ਇਹਦਾ, ਬਸ ਤੁਸੀਂ ਇੱਕ ਵਾਰ ਸਿਰਫ ਲਿਜਾਣੀ ਆ, ਸੰਭਾਲ ਰੱਖਿਓ, ਕੁਛ ਨਹੀਂ ਹੁੰਦਾ, ਵਧੀਆ ਰੋਸ਼ਨੀ ਆ।
ਨਾਲ ਆਏ ਨਹੀਂ ਕਿ ਤੁਸੀਂ ਰੱਖਿਆ ਟੰਗਣ ਨੂੰ ਵੀ ਆ ਸਾਰਾ ਕੁਝ ਨਾਲ ਇਹਦੇ।
ਓਕੇ, ਦੇਖੋ ਵੀਰ ਨੇ ਸਟੈਂਡ ਵੀ ਦੇਣਾ, ਤੁਸੀਂ ਕੰਧ 'ਚ ਡਰੈਲ ਨਾਲ ਗਲੀ ਕੱਢ ਕੇ ਟੰਗ ਵੀ ਸਕਦੇ ਹੋ, ਤੇ ਇਹ ਵਧੀਆ ਚੀਜ਼ ਆ, ਬਹੁਤ ਵਧੀਆ।
ਹਾਂ, ਸਟੈਂਡ ਵੀ ਗਲੀ ਕੱਢ ਕੇ ਗਿੱਟੀ ਲੱਗਦੇ, ਟੰਗ ਵੀ ਸਕਦੇ। ਹਾਂਜੀ।
ਦੇਖੋ ਕਿੰਨਾ ਵਧੀਆ ਇੱਦਾਂ ਇੱਦਾਂ ਬਣ ਜਾਣਾ ਜੀ।
ਤੇ ਕੰਪਨੀ ਨੇ ਸਾਰਾ ਸਮਾਨ ਨਾਲ ਹੀ ਹੈ।
ਤੇ ਦੇਖੋ ਸਾਰਾ ਕੁਝ ਨਾਲ ਆ ਜੀ, ਤੁਹਾਨੂੰ ਮੁੱਲ ਲੈਣੋਂ ਕੁਛ ਲੈਣ ਦੀ ਲੋੜ ਨਹੀਂ ਪੈਣੀ, ਸਿਰਫ ਦੋ ਗਲੀਆਂ ਕੱਢੋ ਜਿੱਥੇ ਤੁਸੀਂ ਐਡਜਸਟ ਕਰਨੀ ਆ, ਆਪਣੇ ਆਪ ਸ਼ਾਮ ਹੁੰਦੇ ਚੱਲ ਪੈਣਾ, ਸਵੇਰ ਹੁੰਦੇ ਨੇ ਬੰਦ ਹੋ ਜਾਣਾ।
ਤੇ ਬਹੁਤ ਵਧੀਆ ਚੀਜ਼ ਹੈ, ਜਰੂਰ ਖਰੀਦੋ ਜੀ, ਨਵੀਂ ਵੈਰਾਈਟੀ ਹੈ ਬਿਲਕੁਲ ਜੀ। ਤੇ ਜਰੂਰ ਇਹਦੇ ਨਾਲ ਵੀਰ ਕੋਲ ਵਿਜ਼ਿਟ ਕਰੋ ਜੀ, ਪਿੰਡ Dhamot kalan, SB bank ਦੇ ਬਿਲਕੁਲ ਨਾਲ ਸਾਹਮਣੇ ਹੈਗਾ ਸੁੰਦਰ ਬਾਬੇ ਦੀ ਹੱਟੀ, ਕੱਪੜੇ ਦੀ ਬਹੁਤ ਮਸ਼ਹੂਰ ਦੁਕਾਨ ਦੇ ਬਿਲਕੁਲ ਸਾਹਮਣੇ ਹੀ ਆ। ਤੇ ਵੀਰ ਕੋਲ ਸੇਵਾ ਦਾ ਮੌਕਾ ਜਰੂਰ ਦਿਓ, ਪਿੰਡ ਧਮੋਟ ਹੈ ਵੀਰ ਦਾ, ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਤੇ ਆਪਣੇ ਪਿੰਡ ਦਾ ਮੁੰਡਾ ਵਾ।
ਕਈ ਵਾਰ ਐਮਰਜੈਂਸੀ ਲੋੜ ਹੋਵੇ, ਆਪਣੀ ਸਵੇਰੇ ਸਾਜਰੇ ਸਾਢੇ, ਹਾਂ ਨਾਲ ਹੀ ਕਰ, 6:30 ਵਜੇ ਆਪਣੀ ਦੁਕਾਨ ਖੋਲ੍ਹ ਜਾਂਦੀ ਆ ਅਤੇ ਤਕਰੀਬਨ ਰਾਤ ਨੂੰ 8:30 9 ਵਜੇ ਤੱਕ ਉਰੇ ਹੀ ਹੁੰਦੇ ਆ ਜੀ।
ਤੇ ਆਪਾਂ ਠੀਕ ਹੈ, ਨਾਲੇ ਆਪਣਾ ਘਰ ਆ ਨਾ। ਠੀਕ ਆ। ਸੋ ਵੀਰ ਨੇ ਦੁਕਾਨ ਦੀ ਟਾਈਮਿੰਗ ਵੀ ਦੱਸਤੀ। ਫੇਰ ਵੀ ਤੁਸੀਂ ਐਮਰਜੈਂਸੀ ਤੁਹਾਨੂੰ ਕੋਈ ਰਾਤ ਬਰਾਤ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਵੀਰ ਦਾ ਘਰ ਨਾਲ ਆ, ਬੋਰਡ ਲੱਗਿਆ ਹੋਇਆ ਬਾਹਰ, ਨੰਬਰ ਕਰੋ ਤੇ ਤੁਰੰਤ ਤੁਹਾਨੂੰ ਸਮਾਨ ਮਿਲ ਜੂਗਾ।
ਕਾਲ ਕਰ ਸਕਦਾ।
ਬਿਲਕੁਲ ਨਾਲ ਆ ਘਰ ਵੀਰ ਦਾ, ਇਹ ਬਹੁਤ ਵੱਡਾ ਫਾਇਦਾ ਪਿੰਡ ਧਮੋਟ ਆ ਵੀਰ ਦਾ, ਤੇ ਵਧੀਆ ਵਿਚਰਦਾ, ਹਰ ਇੱਕ ਗਾਹਕ ਨਾਲ ਵਧੀਆ ਗੱਲਬਾਤ ਆ, ਤੇ ਬਹੁਤ ਪੁਰਾਣੀ ਦੁਕਾਨ ਆ, ਤੇ ਜਰੂਰ ਸੇਵਾ ਦਾ ਮੌਕਾ ਦਿਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ। ਸੋ ਵੀਰ ਕਹਿੰਦਾ ਵੀ ਆਪਣੇ ਕੋਲ ਸਪੀਕਰ ਵੀ ਮਿਲ ਜਾਂਦੇ ਨੇ ਦੁਕਾਨ ਤੋਂ, ਇਹਨਾਂ ਨਾਲ ਵੀ ਗੱਲਬਾਤ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਲਵਾਂਗੇ। ਵੀਰ ਜੀ, ਇਹ ਕਿੰਨੇ ਤਰ੍ਹਾਂ ਦੇ ਹੁੰਦੇ ਨੇ ਆਪਣੇ ਕੋਲ?
ਇਹ ਆਪਣੇ ਕੋਲ ਵੀਰੇ ਕਈ ਤਰ੍ਹਾਂ ਦੇ ਹੁੰਦੇ ਨੇ, ਜਿਵੇਂ 40 ਵਾਟ, 60, ਹਾਂ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਹੁੰਦੇ ਨੇ।
ਛੋਟੇ ਵੀ ਹੁੰਦੇ ਨੇ? ਠੀਕ ਹੈ ਜੀ।
ਅਤੇ ਇਹਨਾਂ ਨਾਲ ਮਾਈਕ ਵੀ ਮਿਲਦਾ, ਜਿਵੇਂ ਆਪਾਂ ਮੰਨ ਲਓ ਕਿਤੇ ਜਗਰਾਤੇ 'ਤੇ ਚਾਹੀਦੇ ਜਾਂ ਘਰੇ ਛੋਟਾ ਮੋਟਾ ਫੰਕਸ਼ਨ ਵੀ ਕਰਨਾ, ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਆ।
ਹਾਂ, ਕੋਈ ਸ਼ਬਦ ਕੀਰਤਨ ਲਾਉਣਾ। ਹਾਂ,
ਇਹ ਦੋ ਕਿਸਮ ਦੇ ਨੇ ਆਪਣੇ ਕੋਲ, ਇੱਕ ਰੀਪਲੱਗ ਦੇ ਆਉਂਦੇ ਨੇ, ਇੱਕ ਆਪਣੇ ਕੋਲ ਜਬਰੋਨਿਕਸ ਦੇ ਆਉਂਦੇ ਨੇ।
ਠੀਕ ਆ ਜੀ, ਠੀਕ ਹੈ, ਵਧੀਆ ਕੰਪਨੀ ਦੇ ਵਧੀਆ ਨੇ ਜਾਣੀ।
ਹਾਂ, ਪੂਰੇ ਕੰਪਨੀ ਦੇ ਨੇ। ਆਹ ਜਬਰੋਨਿਕਸ ਆ, ਇਹ ਵੀ ਆਪਣੇ ਕੋਲ ਹੁੰਦੇ ਨੇ ਅਤੇ ਦੋਨਾਂ ਨਾਲ ਮਾਈਕ, ਦੋਨਾਂ ਨਾਲ ਮਾਈਕ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਵੀਰੇ।
ਸੋ ਦੋਸਤੋ, ਆ ਵੀ ਬਹੁਤ ਵਧੀਆ ਚੀਜ਼ ਮਿਲੀ ਆ, ਵੈਰਾਈਟੀ ਆਪਣੇ ਕੋਲ ਮਿਲੂਗੀ। ਇਹ ਆਪਣੇ ਸਪੀਕਰ ਆ, ਇਹਦੇ ਨਾਲ ਤੁਹਾਨੂੰ ਰਿਮੋਟ ਵੀ ਆ ਨਾ ਵੀਰੇ?
ਹਾਂ, ਰਿਮੋਟ ਕੱਢ ਕੇ ਦਿਖਾ।
ਠੀਕ ਆ। ਤੇ ਆਪਣੇ ਇਹਦੇ ਨਾਲ ਮੈਕ ਮਿਲੂ, ਜਿਵੇਂ ਘਰ ਦੇ ਵਿੱਚ ਕੋਈ ਛੋਟਾ ਮੋਟਾ ਫੰਕਸ਼ਨ ਆ, ਆਪਾਂ ਕੋਈ ਸ਼ਬਦ ਵਗੈਰਾ ਲਾਉਣੇ ਨੇ, ਜਾਂ ਕੋਈ ਬੱਚੇ ਕਿਸੇ ਨੂੰ ਗਾਉਣ ਦਾ ਸ਼ੌਂਕ ਆ, ਉਹ ਵੀ ਤੁਸੀਂ ਇਹਦਾ ਆਸਾਨੀ ਨਾਲ ਆਪਣਾ ਗੱਲਬਾਤ ਕਰ ਸਕਦੇ ਹੋ। ਇਸ ਤੋਂ ਇਲਾਵਾ ਬਲੂਟੁੱਥ ਨਾਲ ਅਟੈਚ ਹੋ ਜਾਂਦੇ ਨੇ। ਕੋਈ ਘਰੇ ਸਵੇਰੇ ਸ਼ਾਮ ਆਪਾਂ ਘਰ ਦੇ ਵਿੱਚ ਕੋਈ ਧਾਰਮਿਕ ਸ਼ਬਦ ਕੀਰਤਨ ਸੁਣਨਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ।
ਬਲੂਟੁੱਥ ਔਕਸ ਵਗੈਰਾ ਵੀ ਹਾਂ
ਸੋ ਦੇਖੋ ਕਿੰਨਾ ਪਿਆਰਾ ਇਹ ਚਾਰਜ ਵੀ ਹੁੰਦੇ ਨੇ ਵੀਰੇ?
ਹਾਂ, ਚਾਰਜਿੰਗ ਬੈਟਰੀ ਵਾਲਾ
ਬੈਟਰੀ ਨੇ, ਬੈਟਰੀ ਵਾਲੇ ਚਾਰਜ ਨੇ ਜੀ। ਇਹਨੂੰ ਕਿਤੇ ਵੀ ਲਿਜਾ ਸਕਦੇ ਹੋ ਤੁਸੀਂ, ਗੱਡੀ ਦੇ ਵਿੱਚ ਲੈ ਜਾਓ ਆਪਣਾ, ਕਿਤੇ ਬਾਹਰ ਮੋਟਰ ਤੇ ਕੋਈ ਗਾਣਾ ਸੁਣਨਾ, ਕੋਈ ਸ਼ਬਦ ਵਗੈਰਾ ਕਿਤੇ ਵੀ ਲੈ ਜਾਓ।
ਤੇ ਆ ਮਾਈਕ
ਤੇ ਬਹੁਤ ਵਧੀਆ ਨਾਲ ਮਾਈਕ ਮਿਲਦਾ। ਇਹ ਜਿਹੜੀ ਵਧੀਆ ਚੀਜ਼ ਆ ਵੀਰ ਕੋਲ, ਬਹੁਤ ਵਧੀਆ, ਤੇ ਇਹ ਤੁਸੀਂ ਇੱਥੋਂ ਆਰਾਮ ਨਾਲ ਖਰੀਦ ਸਕਦੇ ਹੋ। ਤੇ ਹੋਰ ਵੀ ਆਪਾਂ ਗੱਲਬਾਤ ਕਰਦੇ ਰਹਾਂਗੇ ਨਾਲ ਦੀ ਨਾਲ, ਵੀਡੀਓ ਸਾਡੇ ਨਾਲ ਜੁੜੇ ਰਹੋ ਜੀ। ਤੇ ਛੋਟਾ ਹੀ ਮਿਲ ਜਾ, ਤਿੰਨ ਚਾਰ ਵੈਰਾਈਟੀ ਨੇ, ਤਿੰਨ ਚਾਰ ਮੇਲ ਨੇ ਵੀਰ ਕੋਲ।
ਛੋਟੇ ਵੀ
ਇਹ ਵੀ ਸਾਰੇ ਬਲੂਟੁੱਥ ਨਾਲ ਅਟੈਚ ਨੇ, ਜੋ ਵੀ ਆਪਾਂ ਮੋਬਾਈਲ ਦੇ ਵਿੱਚ ਅਟੈਚ ਕਰਾਂਗੇ ਇਹਦੇ ਵਿੱਚ ਗੱਲਬਾਤ ਸਾਰੀ ਹੋਊਗੀ।
ਇੱਦੋਂ ਛੋਟੇ ਵੀ ਹੁੰਦੇ ਨੇ, ਇਹਨਾਂ ਨਾਲ ਵੀ ਆਪਣੇ ਕੋਲ ਮਾਈਕ ਨੇ।
ਅੱਛਾ, ਇਸ ਤੋਂ ਛੋਟੇ ਵੀ। ਠੀਕ ਆ। ਲਓ ਜੀ, ਇਸ ਤੋਂ ਛੋਟਾ ਹੀ ਮਿਲ ਜਾਂਦਾ ਜੀ, ਕਿਸੇ ਨੇ ਆਹ ਲੈਣਾ ਹੋਵੇ ਛੋਟਾ, ਇਹ ਮਤਲਬ ਮੋਟਰਸਾਈਕਲ ਲਿਜਾਣ ਤੇ ਵਗੈਰਾ ਹੱਥ 'ਚ ਫੜ ਕੇ, ਇਹ ਮਿੰਨੀ ਸਪੀਕਰ ਦੇ ਟਾਈਪ ਆ ਜਾਂਦਾ।
ਇਹਨਾਂ ਨਾਲ ਵੀ ਮਾਈਕ ਆ, ਮਿਨੀ ਸਪੀਕਰ ਕਹਿ ਲਓ ਤੇ ਇਹਨੂੰ।
ਇਹ ਵੀ ਬਹੁਤ ਵਧੀਆ, ਇਹ 'ਚ ਵੀ ਫੀਚਰ ਸਾਰੇ ਹੋਣਗੇ, ਆਵਾਜ਼ ਘੱਟ ਵੱਧ ਦੇ ਹੋਗੇ, ਆਵਾਜ਼ ਚੇਂਜ ਕਰਨ ਦੇ ਹੋਗੇ, ਮਾਈਕ ਨਾਲ ਇਹਦੇ ਵੀ।
ਹਾਂਜੀ, ਨਾਲ ਮਾਈਕ।
ਇਹ ਵੀ ਬਹੁਤ ਵਧੀਆ ਚੀਜ਼ ਆ ਜੀ, ਬਹੁਤ ਪਿਆਰਾ ਜੀ। ਸੋ ਵੀਡੀਓ 'ਚ ਸਾਡੇ ਨਾਲ ਹੋਰ ਜੁੜੇ ਰਹੋ, ਬਾਕੀ ਹੋਰ ਵੀ ਗੱਲਬਾਤ ਕਰਦੇ ਜਾਵਾਂਗੇ ਆਪਾਂ।
ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਵੀਰੇ?
ਹੋਰ ਵੀਰੇ ਆਪਣੇ ਕੋਲ ਹਾਂ ਮਾਸਕ ਵੀ ਹੁੰਦੇ ਵੀਰੇ ਆਪਣੇ ਕੋਲ, ਜਿਵੇਂ ਅੱਜ ਕੱਲ੍ਹ ਮੱਛਰ ਗਰਮੀ ਬਹੁਤ ਆ, ਲੋ ਬਹੁਤ ਪੈਂਦੀ ਹੈ ਜੀ, ਲੋ ਉਹਦੇ ਵਾਸਤੇ ਆਪਣੇ ਕੋਲ ਮਾਸਕ ਵੀ ਹੁੰਦੇ ਨੇ ਅਤੇ ਵਧੀਆ ਕੁਆਲਿਟੀ ਦੇ ਨੇ, ਲੋਕ ਵਾਲੇ ਨੇ ਜੀ ਇਹ, ਅਤੇ ਇਹ ਵੀ ਆਪਣੇ ਕੋਲ ਹੁੰਦੇ ਨੇ, ਇਹ ਵੀ ਆਪਾਂ ਬਹੁਤ ਵਧੀਆ ਰੇਟ 'ਤੇ ਦੇ ਦਾਂਗੇ ਜੀ।
ਮਾਸਕ ਕਹਿੰਦੇ ਜਿਵੇਂ ਅੱਜ ਤੁਸੀਂ ਦੱਸਿਆ ਸੀਗਾ ਨਾ। ਹਾਂ, ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਦੋਸਤੋ ਅੱਜ ਕੱਲ੍ਹ ਗਾਹਾਂ ਮੱਛਰ ਬਹੁਤ ਆ, ਮਤਲਬ ਧੁੱਪ ਵਗੈਰਾ ਤੋਂ ਜਾਣ ਵਾਸਤੇ ਬਹੁਤ ਵਧੀਆ ਚੀਜ਼ ਆ। ਇਹ 'ਚ ਤਿੰਨ ਚਾਰ ਕਲਰ ਦੇ ਮਿਲ ਜਾਣਗੇ ਜੀ, ਬਲੈਕ ਵੀ ਮਿਲ ਜਾਂਦਾ ਸ਼ੀਸ਼ਾ ਤੇ ਇਹ ਹੈਗਾ ਵਾਈਟ, ਤੇ ਜਿਹੜਾ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਸਕਦੇ ਹੋ। ਤਿੰਨ ਚਾਰ ਵੈਰਾਈਟੀ ਆਉਂਦੇ ਨੇ, ਉਹ ਸਾਰੀਆਂ ਵੀਰ ਕੋਲ ਹਾਜ਼ਰ ਨੇ, ਜਿੰਨਾ ਮਰਜ਼ੀ ਮਾਲ ਲੈ ਲਓ। ਤੇ ਇਹ ਬਹੁਤ ਵਧੀਆ ਤੁਹਾਡੀ ਸੇਫਟੀ ਲਈ ਵਧੀਆ ਵਾ, ਤੇ ਇਹ ਵੀ ਜੇ ਤੁਹਾਨੂੰ ਲੋੜ ਆ ਤਾਂ ਇੱਥੇ ਜ਼ਰੂਰ ਖਰੀਦਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ।
ਧੰਨਵਾਦ ਵੀਰ ਜੀ, ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰੇ।
ਠੀਕ ਹੈ, ਧੰਨਵਾਦ ਜੀ।